Welcome to new vlog.
ਆ ਪਹਿਲਾਂ ਪਹਿਲਾਂ ਆਹ।
ਡਾਈਪਰ ਦੇਖੋ। ਲਓ ਵੀ, ਪਰੌਠਾ ਬਣ ਰਿਹਾ। ਅੱਛਾ ਆਂਟੀ, ਤੁਸੀਂ ਪਹਿਲਾਂ ਇੱਕ ਰੋਟੀ ਵੇਲ ਕੇ ਉਹਦੇ ਵਿੱਚ ਮਟੀਰੀਅਲ ਪਾ ਕੇ ਉੱਤੇ ਦੂਜੀ ਰੋਟੀ ਰੱਖ ਕੇ ਫੇਰ ਬਣਾਉਣੀ?
ਨਾ, ਅਸੀਂ ਦੂਜਾ ਹੀ ਬਣਾ ਲੈਂਦੇ ਹਾਂ, ਬਿਲਕੁਲ ਉਹ ਖਾਂਦਾ।
ਓਕੇ।
ਤੇ ਮੈਨੂੰ ਇਹਦੇ ਖਾਂਦੇ ਸੀ ਬਿਲਕੁਲ।
ਹਾਂ।
ਬਿਲਕੁਲ ਇਕੱਲੇ ਪਰੌਠੇ ਪਵਾਏ ਖਾਂਦਾ ਐ ਇਹਦਾ।
ਹਾਂ, ਰਿੱਕੀ ਵੀ ਉਵੇਂ ਖਾਂਦਾ ਹੁੰਦਾ। ਪਰੌਠੇ ਬਣ ਗਏ ਬਈ। ਲੋ, ਮੇਰਾ ਤੇ ਵੀਰਪਾਲ ਦਾ ਕੰਮ ਵੀ ਹੋ ਗਿਆ, ਹੁਣ ਅਸੀਂ ਮੰਡੀ ਜਾਵਾਂਗੇ ਖਾ ਪੀ ਕੇ। ਕਹਿੰਦੀ ਝੂਟਾ ਦਵਾ ਕੇ ਲਿਆਉਂਦੀ ਦੀ ਮੈਂ ਆਪਦੀ ਸਕੂਟਰੀ ਤੇ ਨਵੀਂ ਤੇ।
ਜਿੰਨੇ ਮਰਜ਼ੀ ਹੁੰਦੇ ਹਨਾ ਦਾਦੇ। ਆ ਫੜਿਓ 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 ਮਾੜੀ।
ਚੁੱਲ੍ਹੇ ਦੀ ਹਵਾ ਨਾਲ ਵੱਧ ਵਧੀਆ ਪੱਕਦੀ ਆ, ਚੁੱਲ੍ਹੇ ਦੀ ਅੱਗ ਨਾਲ। ਹਾਂ, ਬਾਹਲੀ ਸਵਾਦ ਲੱਗਦੀ ਆ। ਸਮਾਂ ਦੀ ਬੰਦਾ ਗੈਸ ਵਾਲੀ ਨਾਲੋਂ ਦੋ ਰੋਟੀਆਂ ਵੱਧ ਖਾ ਲੈਂਦਾ।
ਤੈਨੂੰ ਤਾਂ ਇੰਨੀਆਂ ਬਿਮਾਰੀਆਂ ਵੱਧ ਗਈਆਂ ਜਦੋਂ ਗੈਸਾਂ ਦੇ ਭਾਈ।
ਹਾਂ, ਇਹ ਤਾਂ ਗੱਲ ਹੈਗੀ ਹੈ ਜੀ। ਏ ਹਾਏ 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 ਹਾਏ, ਚੁੱਲ੍ਹੇ ਵਾਲੇ ਪਰੌਠੇ, ਆਲੂ ਵਾਲੇ ਉਹ ਵੀ, ਕਿਆ ਬਾਤ ਹੈ। ਐਦੂ ਬਾਅਦ ਚਾਹੇ ਤੇਜ਼ਾਬ ਬਣ ਜੇ, ਮੈਨੂੰ ਕੈਪਸੂਲ ਲੈਣਾ ਮਨਜ਼ੂਰ ਆ, ਮੈਨੂੰ ਦੋ ਕੈਪਸੂਲ ਲੈਣੇ ਮਨਜ਼ੂਰ ਨੇ, ਪਰ ਬਾਬਿਓ ਪਰੌਠੇ ਨਹੀਂ ਛੱਡ ਸਕਦੇ ਨਾ, ਹਨਾ ਆਂਟੀ? ਪਰੌਠੇ ਨਹੀਂ ਛੱਡੇ ਜਾਂਦੇ, ਕੈਪਸੂਲ ਲੈਣੇ ਮਨਜ਼ੂਰ ਨੇ।
ਦਿਲ ਕੋ ਤਾਂ ਇਹੀ ਹੈ, ਕੱਲ ਉੱਤੇ ਗਿਆ ਬੱਬੂ ਕੇ ਪਿੰਡ।
ਹਾਂ।
ਇੱਥੋਂ ਘਰੋਂ ਕੈਪਸੂਲ।
ਲਓ ਬਈ, ਹੁਣ ਆਪਾਂ ਚੱਲੇ ਹਾਂ ਗੋਨਿਆਣੇ। ਇਹਦੇ ਵਿੱਚ ਸਕੂਟਰੀ 'ਚ ਇੱਕ ਨਵਾਂ ਫੰਕਸ਼ਨ ਆ। ਮੇਰੇ ਵਾਲੀ 'ਚ ਬਸ ਇਹ ਫੰਕਸ਼ਨ ਨਹੀਂ ਹੈਗਾ, ਇਹ 'ਚ ਇੱਕ ਨਵਾਂ ਫੰਕਸ਼ਨ ਆ ਵੀ ਇਹ 'ਚ ਚਾਰਜ ਵੀ ਲੱਗ ਜਾਂਦਾ ਫੋਨ, ਹਨਾ ਵੀਰਪਾਲ? ਮੈਂ ਕਿਹਾ ਇਹ 'ਚ ਨਵਾਂ ਫੰਕਸ਼ਨ ਆ ਵੀ ਇਹ 'ਚ ਚਾਰਜ ਲੱਗ ਜਾਂਦਾ ਫੋਨ। ਆ ਦੇਖੋ, ਚੱਕ। ਸਕੂਟਰੀ 'ਚ ਨਵਾਂ ਫੰਕਸ਼ਨ ਆ। ਚਲੀਏ ਚਲੀਏ।
ਚਲੋ।
ਲੋ, ਰਾਤੀ ਸਕੂਟਰੀ ਆ ਗਏ ਅਸੀਂ ਗੋਨਿਆਣੇ ਮੰਡੀ। ਆ ਜਾ ਆ ਜਾ। ਲਓ ਬਈ, ਆਪਾਂ ਆਏ ਸੀਗੇ ਪਾਰਲਰ, ਠੀਕ ਆ, ਕੰਮ ਹੋ ਗਿਆ, ਹੁਣ ਆਪਾਂ ਚੱਲੇ ਵਾਪਸ ਜਾਂਦੇ ਆ। ਬਸ ਜੀ ਬਸ ਜਾਂਦੇ ਆ ਜੀ। ਹੈਵੀ ਡਰਾਈਵਰ, ਹੈਵੀ ਡਰਾਈਵਰ ਚਲਾਊ ਸਕੂਟਰੀ, ਘਰੇ ਜਾ ਕੇ ਲਾ ਲਾਂਗੇ। ਪੈਸੇ ਡੇਗਦੀ ਫਿਰਦੀ ਆ, ਘਰੇ ਜਾ ਕੇ ਲਾ ਲਾਂਗੇ ਚਾਰਜ। ਚੱਲ।
ਹੋਰ ਦੇਖੋ ਮੰਡੀ 'ਚ ਘੁੰਮਣਾ ਫਿਰਨਾ।
ਨਾ ਬਸ ਚੱਲ, ਆਪਾਂ ਲੇਟ ਆ ਪਹਿਲੀ, ਇੱਕੀ ਵਾਰ ਕੀ ਗਾਲਾਂ ਦੇਣਗੇ ਆਪਾਂ।
ਸਹੀ ਗੱਲ, ਗਾਲਾਂ।
ਝੂਟਾ ਦਵਾਉਣ ਆਈ ਸੀ ਵੀਰਾ ਮੈਨੂੰ।
ਹਾਂ, ਨਾਲੇ ਕੰਮ ਕਰ ਗਈਆਂ।
ਨਾਲੇ ਕੰਮ ਕਰ ਗਈਆਂ, ਨਾਲੇ ਝੂਟਾ ਲੈ ਗਈਆਂ।
ਨਾਲੇ ਫਿਰ ਹੈਵੀ ਹੈਵੀ ਡਰਾਈਵਰ ਦੀ ਡਰਾਈਵਰੀ ਦੇਖਣੀ ਸੀ।
ਹਾਂ, ਡਰਾਈਵਰੀ।
ਉਹ ਬੁਟੀਕ ਵਾਲੇ ਕੈਦੀ ਦੀ ਕਹਿੰਦੇ ਸੀ ਕਿ ਤੁਹਾਨੂੰ ਮਿਲਣੀ।
ਅੱਛਾ, ਬਰਨਾਲੇ ਤੋਂ ਨੇ।
ਲੈ ਕੇ ਚੱਲਾਂ, ਖੜ ਜਾ ਮਿਲਾ।
ਓ ਬਈ, ਪਹੁੰਚ ਗਏ ਘਰੇ। ਇਹਦੀ ਆ ਚੀਜ਼ ਮੇਰੇ ਵਾਲੀ ਤੇ ਆ ਨਹੀਂ ਹੈਗੀ।
ਆ ਹੈ ਨੀ।
ਨਾ, ਆਟੋਮੈਟਿਕ ਆ ਮੇਰੇ ਵਾਲੇ ਤੇ ਆ ਵੀ ਨਹੀਂ ਹੈਗੀ।
ਆਪਣੇ। ਹਾਂ, ਇਹ ਇਹਦੇ ਚ ਹੈਗਾ ਇੱਕ ਲਾਈਨ ਹੀ ਲਾ।
ਇਹ ਐਕਟਿਵਾ ਲਿਖਿਆ ਇਹ ਤੇ ਇਕੱਲਾ, ਠੀਕ ਹੈ, ਤੇ ਮੇਰੇ ਵਾਲੇ ਤੇ ਐਕਟਿਵਾ 6G ਲਿਖਿਆ ਹੋਇਆ।
ਹੂੰ। ਉਹ ਫਿਰ ਚੇਂਜ ਆ ਮਾਡਲ।
ਚੇਂਜ ਆ ਮਾਡਲ।
ਉਹ ਤੁਹਾਡੇ ਦੀ ਡਿੱਗੀ ਕਿੱਥੋਂ ਖੁੱਲਦੀ ਆ?
ਇੱਥੇ ਖੁੱਲਦੀ ਜਿੱਥੋਂ ਆ ਖੁੱਲਦੀ, ਹਾਂ ਸੀਟ ਉਹ ਵੀ ਹਾਂ।
ਇੱਥੋਂ ਹੀ ਪੈਟਰੋਲ ਫਿਊਲ ਵਾਲੀ ਵੀ।
ਬਸ ਮੈਂ ਦੱਸਦੀ ਹਾਂ ਕੀ ਚੇਂਜ ਆ। ਇੱਕ ਤਾਂ ਆ ਜਿਹੜੀ ਚੀਜ਼ ਆ, ਇਹ ਮੇਰੇ ਵਾਲੇ ਤੇ ਹੈ ਨਹੀਂ, ਆਹ ਚੀਜ਼ ਨਹੀਂ ਹੈਗੀ ਮੇਰੇ ਵਾਲੇ ਤੇ।
ਸਕਰੀਨ। ਇਹ ਕਾਹਦੇ ਵਾਸਤੇ?
ਇਹ ਇੰਡੀਕੇਟਰ ਹੁੰਦਾ ਇੱਧਰ ਹੈ।
ਮੈਂ ਤਾਂ ਯੂਜ਼ ਵੀ ਨਹੀਂ ਕੀਤਾ ਇਹ।
ਬਸ ਇਹ ਫਿਰ ਤੇਰੀ ਉਹ ਆ, ਆਟੋਮੈਟਿਕ ਤਾਂ ਹੈਗੀ। ਲਓ ਬਈ, ਵਿਆਹ ਵਾਸਤੇ ਹੋ ਗਏ ਰੈਡੀ। ਵੀਰ ਜੀ ਤਾਂ ਹੋ ਗਏ ਤਿਆਰ ਸਾਡੇ ਤੇ ਰਿੱਕੀ ਵੀ ਹੋ ਗਏ।
ਆਪਾਂ ਹੋ ਗਿਆ।
ਅਚਨਚੇਤ ਹੀ ਸਾਡੀ ਮੈਚਿੰਗ ਜੀ ਹੋ ਗਈ ਦੋਨਾਂ ਜਾਣਿਆਂ ਦੀ, ਸੋਚਿਆ ਨਹੀਂ ਸੀਗਾ। ਤੇ ਮੇਕਅਪ ਤੁਸੀਂ ਦੇਖ ਸਕਦੇ ਹੋ, ਮੇਕਅਪ ਆਪਾਂ ਕਰ ਲਿਆ, ਠੀਕ ਆ। ਤੇ ਆਪਾਂ ਪੋਨੀ ਕੀਤੀ ਆ, ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਪੋਨੀ ਕਰ ਲੈਂਦੇ ਆ।
ਵਿੱਚ ਵਿੱਚ ਦੇ ਨੇ ਵਿੱਚ
ਬਾਕੀ ਫਾਈਨਲ ਲੁੱਕ ਤੁਸੀਂ ਦੇਖੋ, ਇਹ ਮੈਂ ਨਿਊ ਸੂਟ ਰੈਡੀ ਕੀਤਾ ਹੈਗਾ, ਠੀਕ ਹੈ।
ਬਾਹਰ ਹੀ
ਸਾਰਾ ਹੈਂਡ ਵਰਕ ਆ, ਹੀਲ ਮੈਂ ਆਪ ਪਾਈ ਆ, ਸਟ੍ਰੇਟ ਸਲਵਾਰ ਨਾਲ ਇਹ ਨਵਾਂ ਸੂਟ ਤਿਆਰ ਕੀਤਾ ਗਾ।
ਚਲੋ ਬਾਈ, ਇੱਕ ਵੱਜ ਗਿਆ।
ਹੋਰ ਬਹੁਤ ਟਾਈਮ ਹੋ ਗਿਆ। ਚਲੋ ਪਿਆ ਹੋ ਕਿੱਥੇ ਵੀਰਪਾਲ? ਛੁੱਟੀ ਲੈ ਲਾ ਮੈਂ।
ਉਹ ਤਾਂ ਰੈਡੀ ਆ। ਆਪ ਤਾਂ ਨਹੀਂ ਬਣਾਉਂਦਾ, ਉਹ ਤਾਂ ਬਣੇ ਬਣਾਏ ਆਉਂਦੇ
ਲਓ ਵੀ ਜੁਝਾਰ ਵੀ ਰੈਡੀ ਹੋ ਗਿਆ।
ਤੂੰ ਤਾਂ ਕਵਰ ਨਹੀਂ ਬਣਾਉਂਦਾ।
ਤੇ ਇਧਰ ਮੇਰੀ ਤੇ ਵੀਰਪਾਲ ਦੀ ਲੁੱਕ ਤੁਸੀਂ ਦੇਖ ਸਕਦੇ ਹੋ।
ਜਿਹੜੇ ਬੰਦੇ ਦਾ ਸਰੀਰ ਹੀ ਸੈੱਟ ਹੋਊਗਾ, ਉਹ ਬੰਦੇ ਦਾ ਸੋਹਣਾ ਲੱਗੂ, ਜਿਹੜਾ ਬੰਦੇ ਦਾ ਆਪਦਾ ਹੀ।
ਇੱਧਰ ਉਧਰ ਇੱਕ ਉਹ ਮੈਨੂੰ ਉਹ ਮੰਗਾ ਕੇ ਦੀ ਮੈਨੂੰ ਕਿੱਟ।
ਇਹ ਬੰਦਾ ਨਹੀਂ ਕਾਮਯਾਬ ਕੀ।
ਸੋਹਣਾ ਲੱਗਦਾ, ਵਧੀਆ ਲੱਗਦਾਗਾ।
ਹੂੰ।
ਤੁਹਾਨੂੰ ਉਹ ਕਿੱਟ ਚਾਹੀਦੀ ਆ ਉਹ ਹਨਾ ਸਾਈਡ ਵਾਲੀ?
ਹੂੰ, ਯੈਸ, ਮੈਂ ਆ ਮੰਗਾਉਣਾ।
ਤੇਰਾ ਵੀ ਮੰਗਵਾ ਦਿੰਨੇ ਆ।
ਘੈਂਟ ਲੱਗਦਾ ਬਈ ਇਹ।
ਸੋਹਣਾ ਲੱਗਦਾ, ਸੋਹਣਾ ਲੱਗਦਾ ਇਹ ਸੂਟਾਂ ਨਾਲ ਚੱਕੇ।
ਨਿੱਕਾ ਹੈ ਨਾ, ਹਾਂ।
ਜਦੋਂ ਆਪਾਂ ਸ਼ੂਟ ਵਗੈਰਾ ਕਰਦੇ ਆ, ਕੁੜਤਾ ਸੂਟ ਜਾਂ ਪਾਇਆ ਹੁੰਦਾ ਕੱਲਾ, ਉਹਦੇ ਨਾਲ ਇਹ ਬਹੁਤ ਵਧੀਆ ਲੱਗਦਾ, ਸੋਹਣੇ ਲੱਗਦੇ ਆ ਇਹ ਚੱਕੇ ਹੋਏ।
ਉਹ ਵਧੀਆ ਲੱਗਦਾ।
ਬੈਗ ਵਧੀਆ ਲੱਗਦਾ। ਇੱਕ ਬਲੈਕ ਜਿਹਾ ਉਹ ਤਾਂ ਹੈਗਾ ਹੀ ਬਾਹਲਾ ਸੋਹਣਾ।
ਹਾਂ, ਉਹ ਵੀ ਬਹੁਤ ਘੈਂਟ ਆ।
ਇੱਕ ਇਹ ਚੈਨ ਵਾਲਾ, ਇੱਕੋ ਬਲੈਕ।
ਹਾਂ, ਇਹ ਦੋਨੇ।
ਤਿੰਨ ਨੰਬਰ ਇੱਕ ਕਿਹੜਾ, ਉਹ ਕਿਹੜੀ ਐਪ ਜੀ ਤੋਂ ਮੰਗਾਇਆ ਸੀ ਅੱਗੇ ਆਪਾਂ?
ਇੱਕ ਇਹ ਨਿੱਕਾ ਵੀ ਹੈ।
ਹਾਂ, ਛੋਟਾ ਗਾ।
ਹੈਂਡੀ ਹੈ, ਹੈਂਡੀ।
ਹੈਂਡ।
ਹੈਂਡੀ ਹੈ, ਹੈਂਡੀ ਹੈ, ਹੈਂਡੀ। ਯੈਸ, ਹੈਂਡ ਬੈਗ ਹੈ। ਖੋਲਣੇ ਨਹੀਂ ਹੈਗੇ ਪੁੱਤਰ ਇਹ। ਚਲੋ ਖੜੇ ਹੋ ਜਾਓ, ਸਟੈਂਡ ਅਪ, ਆਜੋ ਚੱਲੀਏ। ਖੜ, ਅੱਜ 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 ਜੁਝਾਰ ਦੀ ਲੁੱਕ ਚੈੱਕ ਕਰ ਸਕਦੇ ਹੋ ਬਾਈ ਤੁਸੀਂ। ਜੁਝਾਰ ਸਿੰਘ ਵੀ ਰੈਡੀ ਹੋ ਗਏ, ਆਪਾਂ ਵੀ ਰੈਡੀ ਹੋ ਗਏ ਆ। ਸੂਟ ਦੱਸਿਓ ਸਾਰਿਆਂ ਨੇ ਕਮੈਂਟ ਕਰਕੇ ਕਿਦਾਂ ਦਾ ਲੱਗਿਆ। ਚਲੋ,
ਹਾਂ,
कैसे लग रहे हैं ਆਂਟੀ?
ਬਹੁਤ ਸੋਹਣੇ ਲੱਗਦੇ ਆ ਪੁੱਤ।
ਠੀਕ ਹੈ, ਵਧੀਆ।
ਹਾਂ।
ਅਸੀਂ ਸਾਰੇ ਵਿਆਹ ਤੇ ਜਾਣ ਵਾਲੇ ਲੱਗਦੇ ਆ ਅੰਕਲ ਜੀ?
ਇਹ ਜੋ ਘੰਟਾ ਕੁ ਪਹਿਲਾਂ ਤਾਂ ਨੀ ਲੱਗਦੇ ਸੀ।
ਅੰਕਲ ਜੀ ਕਹਿੰਦੇ ਠੀਕ ਆ, ਕਹਿੰਦੇ ਪਹਿਲਾਂ ਨਹੀਂ ਸੀ ਲੱਗਦੇ, ਹੁਣ ਤੁਸੀਂ ਸਾਰੇ ਜਣੇ ਵਿਆਹ ਤੇ ਜਾਣ ਵਾਸਤੇ ਲੱਗ ਰਹੇ ਹੋ ਵੀ ਵਿਆਹ ਤੇ ਜਾ ਰਹੇ ਹੋ।
ਹੁਣ ਫਿਰ ਪਤਾ ਹੀ ਫੁੱਲ ਤਿਆਰੀ ਹੈ ਵਿਆਹ ਤੇ ਜਾਣ
ਹੁਣ ਪੂਰੀ ਤਿਆਰੀ ਕਰ ਲਈ ਆ, ਦੇਖੋ ਪਾਲੇ ਸੂਟ, ਮੇਕਅਪ ਕਰ ਲਏ।
ਤਾਂ ਨਜ਼ਰ ਨਾ ਲਵਾ ਲਿਓ, ਨਜ਼ਰ ਨਾ ਲਵਾ ਲਿਓ।
ਨਹੀਂ, ਨਜ਼ਰ ਨਹੀਂ ਲਵਾਉਂਦੇ। ਕਾਲਾ ਟਿੱਕਾ ਸੀ ਉਹ ਤੇ ਲਾ ਦਾਂਗੇ, ਗੱਡੀ ਤੇ ਕਾਲਾ ਟਿੱਕਾ ਲਾ ਕੇ ਲੈ ਜਾਂਦੇ ਆ, ਹਨਾ ਰਿੱਕੀ? ਮੈਂ ਕਿਹਾ ਗੱਡੀ ਤੇ ਕਾਲਾ ਟਿੱਕਾ ਲਾ ਕੇ ਲੈ ਜਾਂਦੇ ਆ। ਕੀ ਐਨਕ ਤੁਹਾਡੇ ਲਈ ਹੈਗੀ ਆ ਮੇਰੇ ਕੋਲੇ?
ਕਿੱਥੇ ਆ?
ਆਹ ਸੀ ਇਹਦੇ ਵਿੱਚ ਪਰਸ 'ਚ ਲੈ ਕੇ ਆਈ ਆ ਮੈਂ,
ਉਹ ਗੱਡ ਓਏ ਬਣੀ ਗੱਲ।
ਐਨਕ ਲੈ ਕੇ ਆਈ ਆ ਮੈਂ ਅੱਜ। ਲਓ ਬਈ, ਬੈਠ ਗਈਆਂ ਸੰਗਤਾਂ ਗੱਡੀ 'ਚ। ਲੈ ਭੂਆ ਨੂੰ ਪਿਆਰ ਆ ਗਿਆ ਭੂਆ ਤੇ। ਜਾਂਦੇ ਆ ਬਾਈ ਅਸੀਂ ਹੁਣ ਵਿਆਹ ਤੇ, ਗਰਮੀਆਂ ਦਾ ਸਾਡਾ ਪਹਿਲਾ ਵਿਆਹ ਸਾਰਿਆਂ ਦਾ। ਇੱਧਰ ਦੇਖ, ਲਾ ਲੀਆਂ ਐਨਕਾਂ, ਫਰਾਡਾ ਲਾਇਆ ਫਰਾਡਾ।
ਵੀ ਹਾਂ, ਮੈਂ ਕਿਹਾ ਘੱਟ ਵੀ ਲਾਊਗਾ ਉਹ ਚੱਕ।
ਇਹ ਰੇਵਨ ਲਾਊਗਾ ਅਗਲਾ, ਆਪਾਂ ਤਾਂ ਹੀ ਚੰਗੇ ਹੈਗੇ।
ਆ ਤੇ ਬਣਾ ਉਹ ਠੀਕ ਆ, ਉਹਨਾਂ ਨੂੰ ਕਹਿ ਦਿਓ ਉਹ ਚੇਂਜ ਕਰਾਤੀ।
ਲਓ ਬਈ, ਲੈ ਕੇ ਵਾਹਿਗੁਰੂ ਦਾ ਨਾਂ ਨਿਕਲ ਚੁੱਕੇ ਆ ਰਸਤੇ ਵੱਲ ਨੂੰ। ਇੱਥੋਂ ਸਾਡਾ ਪੈਲਸ ਥੋੜੀ ਦੂਰੀ ਹੈ ਨਾ,
ਬਸ ਠੀਕ ਆ, ਕੋਈ ਚੱਕਰ ਨਹੀਂ।
ਇੱਕ ਮਿੰਟ ਦਾ ਰਾਹ ਹੀ।
ਉਹ ਕਹਿੰਦੀ ਲੈ ਲਓ, ਲੈ ਲਓ, ਕੋਈ ਜੇ ਕੋਈ ਹੋਰ ਲੈਣੀ ਹੈ ਚੇਂਜ ਕਰਕੇ
1 ਮਿੰਟ ਦਾ ਰਾਹ ਹੀ ਆ। ਉਦੋਂ ਉੱਪਰ ਦੀ ਗਏ ਸੀ ਹਨਾ ਆਪਾਂ।
ਹਾਂ,
ਹੋਰ ਲੈ ਲਓ, ਜੇ ਤੁਹਾਨੂੰ ਇਹ ਨਹੀਂ ਸੈੱਟ ਲੱਗਦੀ।
ਚਲੋ ਮਿਲਦੇ ਆ ਬਾਈ ਤੁਹਾਨੂੰ ਪੈਲਸ 'ਚ ਆ ਕੇ।
ਉੱਥੋਂ ਫੇਰ ਆਏ ਪਛਾਣ ਨੂੰ ਜਾ ਕੇ ਫੇਰ ਪਰਲੇ ਪੈ ਗਏ, ਉਹ ਉੱਧਰ ਪਰਾਂ ਲੰਘ ਗਏ।
ਉਹ ਭੂਆ ਵਰਗੇ ਇੱਕ ਵਾਰੀ ਅਲਟਰਨੇਟ ਰਸਤੇ 'ਚ ਪੈ ਗਏ ਸੀ।
ਆ ਮੁੜੇ ਨਹੀਂ ਪਈ ਉਰੇ ਨੂੰ।
ਵੈਸੇ ਤਾਂ ਸਾਨੂੰ ਕਿਹਾਗਾ, ਸੰਕੇਤ ਦਿੱਤਾਗਾ ਵੀ ਭਾਈ ਮੂਹਰੇ ਚਿੱਕੜ ਵਾਲਾਗਾ, ਗੱਡੀ ਤੁਹਾਡੀ ਨੀਚੇ ਲੱਗ ਸਕਦੀ ਆ, ਪਰ ਕਾਹਨੂੰ ਅਸੀਂ ਚਿੱਕੜੋ ਚਿੱਕੜੀ ਹੋਣ ਤੋਂ ਡਰਦੇ ਆ।
ਹਾਂ, ਚੱਕੜੋ ਚੱਕੜੀ ਹੋ ਜੂਗਾ।
ਨਾ ਨਾ,
ਇੰਨੀ ਯਾਰ ਹੈ ਨਹੀਂ ਉਖਲੀਆਂ ਥੱਲੇ ਲੱਗਣ ਵਾਲੀਆਂ ਦਾ।
ਫਿਰ ਲੈ ਜਾਓ, ਦੇਖੀ ਜਾਊ।
ਆਹ ਨੂੰ ਗੱਡੀ ਸਾਰੀ
ਦੇਖ ਲਓ, ਗੱਡੀ ਨਾ ਨੀਚੇ ਲਾ ਲਿਓ, ਚੈੱਕ ਕਰ ਲਓ ਪਹਿਲਾਂ ਆਪਦਾ
ਹਾਂ,
ਉੱਤਰ ਕੇ ਚੈੱਕ ਕਰ ਲੂ ਫਿਰ।
ਵਿੱਚ ਵੜ ਕੇ ਚੈੱਕ ਕਰ ਲਾ।
ਵਿੱਚ ਵੜ ਕੇ, ਹਾਂ ਵੀ ਤੁਸੀਂ ਕਿੰਨੇ ਕੁ ਖੁੱਭਦੇ ਹੋ, ਫਿਰ ਆਪਾਂ ਦੇਖਾਂਗੇ ਵੀ ਗੱਡੀ ਕਿੰਨੀ ਕੁ ਖੁੱਭਦੀ ਆ।
ਹੈਂ, ਹਾਂ, ਫੇਰ ਪਤਾ ਲੱਗ ਜੂ। ਜੇ ਤਾਂ ਗੋਡਾ ਗੋਡਾ ਤੱਕ ਖੁੱਭ ਗਿਆ ਮੈਂ, ਫਿਰ ਤਾਂ ਆਪਾਂ ਗੱਡੀ ਨਹੀਂ ਲੈ ਕੇ ਜਾਂਦੇ।
ਹਾਂ, ਫਿਰ ਤਾਂ ਆਪਾਂ ਤੁਹਾਨੂੰ ਵੀ ਨਹੀਂ ਲੈ ਕੇ ਜਾਂਦੇ,
ਫਿਰ ਤਾਂ ਮੈਨੂੰ ਵੀ ਨਹੀਂ ਜਾਂਦੇ ਜ਼ਿੰਮੇਦਾਰ ਗੱਡੀ ਦਾ ਕੀ ਜਾਣਾ।
ਫਿਰ ਤਾਂ ਆਂਦੇ ਪਰਚੇ ਹੀ ਕੱਟ।
ਹਾਂ,
ਫਿਰ ਤਾਂ ਘਰ ਹੀ ਜਾਣਾ ਪਊਗਾ। ਪਹਿਲਾਂ ਤੁਹਾਨੂੰ ਦੁਬਾਰੇ ਤਿਆਰ ਕਰਕੇ ਲਿਆਵਾਂਗੇ, ਫਿਰ ਜਾਵਾਂਗੇ।
ਉਹ ਤਾਂ ਹੋ ਉੱਥੇ ਕਹਿੰਦੇ ਆ ਯਾਰ, ਉਹ ਜਿੱਥੇ ਉਹ ਮੋਟਰ ਜੀ ਨਹੀਂ, ਉਹ
ਨਹੀਂ ਹੈਗਾ, ਚਲੋ। ਨਹੀਂ ਹੈਗਾ, ਚੱਲੋ।
ਅੱਛਾ,
ਸਾਹਮਣੇ ਤਾਂ ਰੋਡ ਆ ਹੋਵੇਗਾ। ਖੜ ਜਾ, ਦੇਖ ਦੇਖੀ ਇਹਨੂੰ।
ਨਹੀਂ ਹੈਗਾ, ਚੱਲੋ। ਉਹ ਲੋਕ ਟਰੈਕਟਰ ਲਈ ਆਉਂਦੇ ਆ।
ਉਹ ਨਹੀਂ, ਕਿੱਥੇ ਆ ਯਾਰ, ਕਿੱਥੇ ਆ?
ਉਹ ਖੜੀ ਆ ਗੱਡੀ, ਕਿੱਥੇ ਆ?
ਆਹ ਕਿਹੜਾ
ਆਹੀ ਨੂੰ ਕਹਿੰਦਾ ਸੁੱਕ ਗਿਆ ਤਾਂ ਚੱਲ ਹੌਲੀ ਹੌਲੀ।
ਸੁੱਕ ਗਿਆ।
ਇੰਨਾ ਕੁ ਰਸਤਾ ਰਹਿ ਗਿਆ ਜਿਹੜੇ ਤੇ ਆਪਾਂ ਸੜਕ ਤੇ ਚੜਨਾ।
ਆ ਕਿਹੜਾ ਸੀ ਉਹ
ਹਾਂ, ਇਹੀ ਕਹਿੰਦੇ ਸੀਗੇ ਉਹ ਤਾਂ।
ਹਾਂ, ਇਹਨੂੰ ਕਹਿੰਦਾ ਸੀ।
ਫਿਰ ਥੋੜਾ ਹੀ ਸੀਗਾ ਇਹ ਤਾਂ
ਕਰਾਹਾ ਲਾਤਾ
ਹਾਂ,
ਚਿੱਕੜ, ਥੋੜਾ ਹੀ ਸੀ, ਕੋਈ ਨਾ।
ਆਹਾ
ਉਹਨੇ ਫੇਰ ਵੀ ਚੱਲ ਉਹਨਾਂ ਨੇ ਤਾਂ ਭਲਾ ਹੀ ਸੋਚਿਆ ਵੀ ਕਈ ਵਾਰੀ ਨਾ ਹੋਣਾ ਹੋ ਜੇ।
ਇਸ ਗੱਲ ਦੇ ਬਾਰੇ ਨੂੰ ਪਰ ਮੰਨਣਾ
ਹਾਂ ਵੀ ਕਈ ਵਾਰ ਗੱਡੀ ਨਾ ਲੱਗ ਜੇ ਥੱਲੇ।
ਨਹੀਂ ਲੱਗਦੀ, ਨਹੀਂ ਲੱਗਦੀ, ਇੱਥੇ ਕਿੱਥੇ ਲੱਗ ਜੂ?
ਨਹੀਂ ਲੱਗ। ਬਾਕੀ ਵੀਰੇ ਐਨਕਾਂ ਲਾ ਕੇ ਦੇਖ ਲਾ।
ਨਹੀਂ ਲੱਗਦੀ ਬਈ।
ਦੇਖ ਲਿਓ ਕਿਤੇ ਸਾਨੂੰ ਵਿੱਚ ਬਹਿ ਕੇ ਤੇ ਤੁਹਾਨੂੰ ਧੱਕਾ ਲਾਉਣਾ ਪੈ ਜੇ।
ਓਏ ਆ ਇਹ ਕਿਹੜਾ ਪੱਥਰ ਹੈਗਾ?
ਹੈ ਵੀਰੇ, ਐਨਕਾਂ ਲਾ ਕੇ ਦੇਖ ਲਾ ਮਾੜਾ ਜਿਹਾ।
ਹਾਂਜੀ, ਹਾਂ, ਐਨਕਾਂ ਲਾ ਕੇ ਦੇਖੀਏ ਨਾ, ਲਾ ਕੇ ਦੇਖਦਾ ਐਨਕਾਂ ਮੈਂ। ਅਗਲਾ ਟਾਈਮ ਨਾਲ ਹੀ ਵੱਜਣੇ 9 ਵਜੇ ਨੇ।
ਚਲੋ ਗਰਮੀ ਬੜੀ ਆ, ਘਰੇ ਚਲੋ ਚੱਲੀਏ ਭਾਵੇਂ ਨਾ ਸੀ ਗੱਲ।
ਘਰੇ ਨਹੀਂ, ਅਗਲਾ ਕਹਿੰਦਾ ਪੈਸੇ ਵੀ ਏਸੀ ਕਰਾਇਆ ਹੁੰਦਾ ਨਾ ਗਰਮੀ ਫਿਰ।
ਆ ਮੂਹਰੇ ਜੇ ਥੋੜਾ ਜਿਹਾ ਜ਼ਿਆਦੇ, ਮੂਹਰੇ ਜੇ ਥੋੜਾ ਜਿਹਾ ਜ਼ਿਆਦੇ ਲੱਗ ਰਿਹਾ।
ਫਿਰ ਵੀ ਉਹ ਕਹਿੰਦਾ ਵੀ ਟਾਈਮ ਨਾਲ ਕੰਮ ਨਹੀਂ।
ਇੱਥੋਂ ਦੀ ਉਹ ਆ ਨਾ ਬਾਹਲੀ ਲੰਘਦੀ ਹੈ ਬਈ, ਉਹ ਪੈਲਸ ਦੀ ਮੋਟਰ ਲੱਗੀ ਹੋਊ ਦੀ, ਉੱਥੇ ਜਾ ਕੇ ਆਪਾਂ ਗੱਡੀ ਧੋਵਾਂਗੇ ਪਹਿਲਾਂ।
ਪਹਿਲਾਂ ਪੈਲਸ 'ਚ ਗੱਡੀ
ਰੁਪਿਆ
ਗੱਡੀ ਧੋ ਲਾਂਗੇ,
ਧੋ ਲਿਓ ਤੁਸੀਂ।
350।
ਗੱਡੀ ਧੋਵਾਂਗੇ ਆਪਾਂ, ਟੈਨਸ਼ਨ ਨਹੀਂ ਲੈਣੀ।
ਨਹੀਂ, ਤੁਹਾਨੂੰ ਕਿਹਾ ਕਿ ਨਹੀਂ ਸੀ ਪਈ ਤੇ ਵਾੜਨ ਨੂੰ, ਤੁਸੀਂ ਮੰਡੀ ਵਿੱਚ ਦੀ ਆ ਜਾਂਦੇ।
ਹਾਂ,
ਆ ਜਦੋਂ
ਰਿੱਕੀ ਕਹਿੰਦਾ ਇੱਧਰ ਦੀ ਚੱਲ ਵੜ ਕੇ, ਮੈਂ ਕਿਹਾ ਚੱਲ ਵੜ ਫਿਰ।
ਹਾਂ ਵੇ, ਉਹ ਐਡੀ ਖਤਰਨਾਕ ਰਸਤਾ ਤਾਂ ਨਹੀਂ ਸੀ ਜਿੰਨਾ ਡਰਾਤਾ ਸੀ ਆਪਾਂ ਨੂੰ।
ਨਹੀਂ, ਜੇ ਜਮਾ ਸੁੱਕਿਆ ਹੋਵੇ ਨਾ, ਫੇਰ ਤਾਂ ਗੱਡੀ ਜਿਵੇਂ ਮਰਜ਼ੀ ਭਜਾਈ ਚੱਲੋ। ਮਿੱਟੀ ਦੀ ਤੇਰੀ ਮਿੱਟੀ ਦੀ
ਤੇ ਭਜਾਈ ਤਾਂ ਹੁਣ ਵੀ ਤੁਸੀਂ ਕਿਹੜਾ
ਅਗਰ ਮੋਟਰਸਾਈਕਲ ਵਾਲੇ ਦੇ ਬਾਜੀ ਦੇਖੀ
ਲਾ ਕੇ ਐਨਕਾਂ,
ਇਹ ਪਰਾਂ ਨੂੰ ਕਰ ਲੈਣੇ।
ਗਾਲਾਂ ਲਾ ਲਾ।
ਲਾ ਕੇ ਐਨਕਾਂ, ਅੱਗੇ ਫੀਲਿੰਗ ਸਿਆਲ ਵਾਲੀ ਆਈ ਜਾਂਦੀ ਹੈ। ਲੈ ਦੱਸ।
ਹਾਂ,
ਲਓ ਬਈ, ਰੋਡ ਤੇ ਚੜ ਗਏ ਅਸੀਂ।
ਮਸਾ
ਇੱਧਰ ਰਿੱਕੀ ਦਾ ਧਿਆਨ ਟਾਇਰਾਂ 'ਚ ਹੀ ਆ।
ਵੀਰੇ ਉਹ ਨਾ ਸਾਹਮਣੇ ਕਿਤੇ ਮਾਰੀ ਕਿਤੇ ਜਟਾਰ।
ਰਿੱਕੀ ਦਾ ਧਿਆਨ ਦਾ ਵੇਖੀ ਜਾਊ ਯਾਰ, ਜਿਹੜੇ ਸਿਕਿਉਰਿਟੀ ਗਾਰਡ ਉਹਨਾਂ ਨੂੰ ਦੇ ਦਾਂ 100 ਹੋਰ, ਹੁਣ ਕਹਿੰਦਾ ਧੋ ਦੇ ਮਾੜਾ ਜਿਹਾ ਟਾਇਰ ਟੂਰ ਵਧੀਆ।
ਉਹ ਮੋਟਰਸਾਈਕਲ ਵਾਲਾ ਵੀ ਵਿੱਚ
ਆ ਗਿਆ ਭੈਣ ਸੱਪਣਾ
ਹਾਂ, ਆ ਗਿਆ ਆਪਣਾ ਪੈਲਸ।
ਆ ਗਿਆ ਆਪਣਾ ਪੈਲਸ।
ਵਿਆਹ ਵੀ ਕਰਾਉਣਾ ਹੋਇਆ ਕੋਈ ਨੇ ਦੱਸ ਦਿਓ।
ਆਪਣਾ ਬੈਲਸ।
ਕਹਿੰਦਾ ਥੋੜੇ ਵੱਧ ਪੈਸੇ ਲੱਗਣਗੇ, ਜੇ ਨਾਲ ਹੰਝੂ ਵੀ ਹੋਣੇ ਨੇ ਚਾਰ
ਹਾਂ ਹਾਂ, ਫੇਰ ਉਦੋਂ ਵੱਧ
ਇਹ ਕਹਿੰਦੇ ਵੀ ਜੇ
ਤਾਂ ਵੱਧ ਪੈਸੇ ਲੱਗਣਗੇ।
ਜੇ ਕੋਈ ਮਾਮਾ ਫੁੱਫੜ ਮਾਸੜ ਕੋਈ ਚਾਹੀਦਾ ਉਹ ਵੀ
ਭਾਈ ਤੁਹਾਡੇ ਕੋਲ ਬੰਦੇ ਨਹੀਂ,
ਰਸਾਉਣਾਗਾ
ਲਾਲੀ ਦੇ ਵਿਆਹ ਵੇਲੇ
ਮਿਲ ਜੂਗਾ।
ਨਹੀਂ, ਇੱਕ ਨਾਰਮਲ ਫੁੱਫੜ ਮਿਲੂ
ਉਹਨੂੰ ਤੋੜ ਕੇ ਕਹਿੰਦੇ ਸੱਤ
ਹਾਂ,
ਕਿਤੇ ਕਿਤੇ
ਸ਼੍ਰੀ
ਇੱਕ ਨਾਰਮਲ ਫੁੱਫੜ ਮਿਲੂ।
ਇੱਕ ਨਾਰਮਲ ਫੁੱਫੜ ਮਿਲੂ, ਇੱਕ ਰੁੱਸਣ ਵਾਲਾ ਮਿਲੂ। ਜਿਹੜਾ ਰੁੱਸਣ ਵਾਲਾ ਉਹ ਵੱਧ 1000 ਰੁਪਏ ਕਿਉਂ ਐਕਟ ਆ।
ਹਾਂ ਹਾਂ, ਜੇ ਉਹਦੇ ਦੋ ਲਾਉਣੀਆਂ, ਜੇ ਉਹਦੇ 2000 ਲਾਉਣੀਆਂ ਫੇਰ।
ਜੇ ਉਹਦੇ ਦੋ ਲਾਉਣੀਆਂ ਨੇ ਤਾਂ 3000 ਐਕਸਟਰਾ ਆਉਂਦੇ ਨੇ।
ਹਾਂ,
ਹਾਂ, ਉਹ ਸ਼ਗਨ ਵੀ ਤੁਹਾਡਾ ਪੂਰਾ ਕਰਾ ਦਾਂਗੇ।
ਬੰਦੇ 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 ਇਕੱਠੇ ਕਰਨਗੇ ਵਿਆਹ ਚ, ਨਕਲੀ ਵਿਆਹ ਕਰਾਉਂਦੇ
ਸਾਰੀ
ਵੀ ਜੇ ਕਿਸੇ ਨੇ
ਸੋਚਦੇ।
ਸੁਵਿਧਾ ਉਪਲਬਧ ਆ।
ਵਿਆਹ ਕਰਾਉਣਾ।
ਉਹ ਬਥੇਰੇ ਓਏ ਲੋਕਾਂ ਦੇ ਬਈ, ਨਹੀਂ ਹੈ ਨਹੀਂ ਅੱਜ ਕੱਲ ਇੰਨੇ ਰਿਸ਼ਤੇ,
ਲੋ ਓਏ
ਹਾਂ,
ਤੇਰੇ ਲੋਕ ਆਈ ਫੜ ਤੜ ਕੇ ਲਿਆਂਦੇ ਆ।
ਬਈ, ਮੈਂ ਮੈਂ ਦੇਖਿਆ ਸੀਗਾ ਕਿਸੇ ਨੇ ਕਰਾਇਆ ਸੀ 2 ਨੰਬਰ 'ਚ ਵਿਆਹ, ਉਹ ਪਤਾ ਲਾਈਨ ਬਣਾ ਲਈ ਉਹਨਾਂ ਨੇ ਸ਼ਗਨ ਪਾਉਣ ਵਾਲਾ ਦੀ, ਸ਼ਗਨ ਪਾਉਣ ਵਾਲੀ ਲਾਈਨ ਫੜਾ ਦੀ ਉਹਨਾਂ ਨੂੰ, 500-500 ਫੜਾਈ ਜਾਣਾ।
ਯੂ ਟਰਨ
ਮੈਂ ਕਿਹਾ ਆਹ ਕੀ ਚੱਕਰ ਆ?
ਆਪ ਹੀ,
ਕਹਿੰਦਾ ਬਾਈ ਇਹਨਾਂ ਤੋਂ ਸ਼ਗਨ ਪਵਾਉਣਾ, ਕਹਿੰਦਾ ਫੋਟੋਆਂ ਖਿਚਾਉਣੀਆਂ ਨੇ ਬਸ। ਉਹ ਐ ਫੜ ਫੜ ਜਾਈ ਜਾਣਾ।
ਆਪ ਹੀ ਦੇ ਦੇ ਪੈਸੇ ਵੀ ਜਾਂ ਮਗਰੋਂ ਫੜ ਲੈਣੇ ਆ, ਆਪਦੇ ਕੋਲ ਹੀ ਆ ਜਾਣੇ ਉਹ ਤਾਂ।
ਹਾਂ ਆਹ ਲਾ ਲੈ,
ਉੱਥੇ ਲਾ ਦਿਓ ਮੂਹਰੇ ਜਮਾ ਪੈਲਸ ਦੇ।
ਚਲੋ ਬਈ,
ਐਂਟਰੀ ਆਪਣੀ ਪਰ ਤੈਨੂੰ ਪਤਾ ਥੋੜੀ ਗ੍ਰੈਂਡ ਹੋਣੀ ਚਾਹੀਦੀ ਆ ਇੱਥੇ ਇੱਧਰ ਮੂੰਹ ਕਰਕੇ।
ਆਹੋ 1 ਵਜੇ ਆਏ ਹੋ ਨਾ
ਵਿਆਹ ਵਾਲੇ ਮੁੰਡੇ ਦੇ ਨਾਲ ਗੱਡੀ ਖੜੂ,
ਮੁੰਡੇ ਦੇ ਨਾਲ ਨਹੀਂ, ਮੁੰਡੇ ਦੀ ਗੱਡੀ ਦੇ ਨਾਲ ਆ ਗੱਡੀ।
ਗੱਡੀ ਦੇ ਨਾਲ।
ਮੁੰਡੇ ਗੱਡੀ ਨਾਲ ਗੱਡੀ।
ਚਲੋ ਬਾਈ ਉਤਰੋ।
ਉਹ ਪਹਿਲਾਂ
97 5 ਫੁੱਟ ਦੂਰ ਹੋ ਜਾਂਦਾ ਬੰਦਾ ਗੱਡੀ ਤੋਂ।
ਓ ਉਹੀ ਮਰੀ
ਚਲੋ ਪਹੁੰਚ ਗਏ।
ਤੇਰਾ ਤਾਂ ਬੰਦਾ।
ਹੈ।
ਲੋ ਬਈ ਗਾਇਸ,
ਲਓ ਵੀ ਗਾਇਸ, ਹੁਣ ਸਫਾਈ ਕਰਨ ਲੱਗਦੇ, ਹੁਣ ਸਫਾਈ ਕਰਨ ਲੱਗਦੇ।
ਜੁਝਾਰ ਦੇ ਪਾਪਾ ਨੇ ਤਾਂ ਡਿਸਾਈਡ ਕਰ ਲਿਆ। ਜੁਝਾਰ ਤਾਂ ਉਹ ਡੀਜੇ ਵਾਲਿਆਂ ਕੋਲ ਫਿਰਦਾ, ਉਹਨੇ ਉੱਥੇ ਹੀ ਰਹਿਣਾ ਮੈਨੂੰ ਲੱਗਦਾ ਅੱਜ। ਤੇ ਖਾਣਾ ਪੀਣਾ ਕਿਆ ਬਾਤ ਸੀ ਬਾਈ, ਬਹੁਤ ਸਵਾਦ ਸੀਗੀਆਂ ਸਾਰੀਆਂ ਚੀਜ਼ਾਂ, ਐਵੇਂ ਕਿਸੇ ਨੇ ਗਿਣਦਿਆਂ ਨਹੀਂ ਆਉਂਦਾ।
ਬਾਈ, ਸਾਰੀਆਂ ਚੀਜ਼ਾਂ ਬਹੁਤ ਟੇਸਟੀ ਸੀ। ਹਾਂ, ਸੱਚੀ ਬਹੁਤ ਟੇਸਟੀ ਸੀ।
ਕਿਆ ਬਾਤ ਸੀ, ਬਹੁਤ ਸਵਾਦ ਸੀ।
ਸਾਰੀਆਂ ਚੀਜ਼ਾਂ ਸਵਾਦ ਸੀ ਨਾ।
ਇਹਦੇ ਵਿੱਚ ਐ ਬਰਫ਼ ਜਿਹਾ ਐ ਘੁੰਮੂ, ਗਲਾਸ ਐ ਘੁੰਮੂ, ਬਹੁਤ ਵਧੀਆ ਨਜ਼ਾਰਾ ਆ ਗਿਆ।
ਓਕੇ, ਗੱਲਬਾਤ ਆ। ਐਨਕਾਂ ਲੈ ਗਈਆਂ ਇਹਨਾਂ ਦੀਆਂ।
ਐਨਕਾਂ ਫੜਾਓ ਕਰਾਂ ਮਾੜਾ ਜਿਹਾ।
ਮੈਂ ਕਿਹਾ ਐਨਕਾਂ ਲੈ ਗਈਆਂ ਇਹਨਾਂ ਦੀਆਂ।
ਐਨਕ ਨਹੀਂ ਲੈਣੀ ਚਾਹੀਦੀ,
ਹੁਣ ਕਾਫੀ ਪੀਣੀ ਆ ਬਾਈ, ਕਾਫੀ ਇੱਕ ਵਾਰੀ।
ਐਨਕ ਨਹੀਂ ਲੈਣੀ ਚਾਹੀਦੀ।
ਬਾਹਲਾ ਘੈਂਟ ਦੀਂਦਾ ਬਈ।
ਤਾਂ ਅੰਦਰ ਨਹੀਂ ਲੈ ਜਾਂਦੇ, ਬਾਹਰ ਹੀ ਲੈ ਜਾਂਦੇ। ਉਧਰ ਦੇਖੋ।
Thank you ਬੱਚੇ, thank you so much ਪੁੱਤ, ਬਹੁਤ ਸਾਰਾ ਪਿਆਰ।
ਆਹ ਵੇਖੋ ਹੁਣ ਠੀਕ ਆ ਚੀਜ਼ਾਂ।
ਹਾਂ।
ਕਿਉਂ ਸਵਾਦ ਆ ਬਹੁਤ ਪੂਰਾ ਕੰਮ ਕੰਮ ਹੋਇਆ ਪਿਆ।
ਬਹੁਤ ਪੂਰਾ।
ਕਾਫੀ ਵੀ ਬਹੁਤ ਸਵਾਦ ਆ। ਓਕੇ।
ਆ ਕੀ ਆ?
ਪਤਾ ਹੀ ਲੱਗਿਆ ਜੋੜੀ ਆ ਗਈ।
ਉਹ ਗਾਣਾ ਹੀ ਲਾਇਆ ਮੇਰਾ ਮਹਿਬੂਬਾ ਹੈ।
ਹੁਣ ਲਾਉਣਗੇ।
ਹੁਣ ਨੱਚਣਗੇ ਵੀ ਸੱਚ।
ਲੋ ਵੀ ਰੋਟੀ ਖਾ ਲਈ, ਆਈਸਕ੍ਰੀਮਾਂ ਤੇ ਆ ਗਏ ਹੁਣ ਆਪਾਂ। ਲਈ ਆਉਂਦੇ ਨੇ ਕਿਰਾ ਆਈਸਕ੍ਰੀਮਾਂ ਦੋਨੇ ਜਾਣੇ। ਆ ਕੀ? ਵਾਪਸ ਆਓ, ਮੈਂ ਖਾਣੀ ਸੀ, ਮੈਂ ਖਾਣੀ ਆ।
ਵੀਰੇ ਤੂੰ ਨਹੀਂ ਖਾਣੀ?
ਆ ਗਏ, ਆ ਗਏ, ਆ ਗਏ।
ਤੇਰੇ ਵਿੱਚ ਤਾਂ ਬਸ ਗੱਲਾਂ ਦੋ ਨੇ, ਜੀਣਾ ਤੇਰੇ ਨਾਲ, ਮਰਨਾ ਏ ਤੇਰੇ ਨਾਲ, ਜੀਣਾ ਤੇਰੇ ਨਾਲ, ਮਰਨਾ ਏ ਤੇਰੇ ਨਾਲ, ਸਾਡਾ ਸਭ ਲਈ ਪਿਆਰ ਬਸ। ਲਾਵਾਂ ਲੈ ਕੇ ਆਪਣੀ ਬਣਾਉਣ ਤੈਨੂੰ ਆਊਂਗਾ, ਫੁੱਲਾਂ ਵਾਲੀ ਕਾਰ ਤੇ ਆਉਣ ਤੈਨੂੰ ਆਊਂਗਾ, ਨੀ ਵਾਰ ਕੇ ਜੀਵਨ ਤੋਂ ਉਤਾਰ ਕੇ ਬਣ ਜਾਣਾ ਹੱਕਦਾਰ, ਬਸ ਗੱਲਾਂ ਦੋ ਨੇ, ਨੀ ਗੱਲਾਂ ਦੋ ਨੇ, ਤੇਰੇ ਮੇਰੇ ਵਿਚਕਾਰ ਬਸ ਗੱਲਾਂ ਦੋ ਨੇ, ਗੱਲਾਂ ਦੋ ਨੇ, ਨੀ ਗੱਲਾਂ ਦੋ ਨੇ, ਤੇਰੇ ਮੇਰੇ ਵਿਚਕਾਰ ਬਸ ਗੱਲਾਂ ਦੋ ਨੇ। ਜੈਲਸੀ ਜੀ ਕਰਦੀਆਂ ਨੇ ਤੇ ਜੋ ਸਰਦੀਆਂ ਤੇਰੇ ਨਾਲ ਫੋਟੋਆਂ ਕਰਾਉਣ ਜੋ। ਦੇਖ ਚੜੀ ਦੇਖ ਅੜੀ ਮੁੱਛ ਖੜੀ ਦੇਖ, ਕਿੱਥੇ ਦੇਖ ਚੜੀ ਦੇਖ ਅੜੀ ਮੁੱਛ ਖੜੀ ਦੇਖ, ਤੂੰ ਨੀ ਤੇਰੀ ਭੈਣ ਵਾਂਗੂ ਜਾਣ ਬੁੱਝ ਕਰਦੀ ਏ ਸ਼ੱਕ ਸਾਰੀਏ। ਉਹ ਸਾਰੀ ਰਾਤ ਤੇਰੇ ਉੱਤੋਂ ਨੋਟ ਮਾਰਨੇ ਤੂੰ ਬਸ ਨੱਚ ਸਾਰੀਏ, ਸਾਰੀ ਰਾਤ ਤੇਰੇ ਉੱਤੋਂ ਨੋਟ ਮਾਰਨੇ ਤੂੰ ਬਸ
ਮੋਢੇ ਤੋਂ ਤਿਲਕਦਾ ਜਾਵੇ। ਉੱਤੋਂ ਤਾਂ ਮੈਂ ਨੱਚ ਰਹੀ ਸੀ, ਜਦੋਂ ਬਾਹਰ ਆਈ ਤੇ ਇੰਨੀ ਗਰਮੀ, ਬੁੜਕੋ ਮੁੜਕੀ ਹੋ ਗਈ ਮੈਂ ਤਾਂ।
ਹੋਰ
ਆ ਦੇਖਿਓ।
ਟਰੈਕਟਰ ਵੇਖ ਕਿੱਡੀ ਬੰਬ ਲੱਗਦੀ ਆ।
ਕਿਆ ਕੋੜਿਆ ਓਏ, ਤੇਰੇ ਚ ਹੌਸਲੇ ਪੁੱਤਰ ਓਏ।
ਓਏ ਰਿੱਕੀ, ਗੱਡੀ ਵੇਖ ਕਿੱਡੀ ਸੋਹਣੀ ਲੱਗਦੀ ਆ।
ਭਾਰਤ।
ਓਏ ਟਾਕੀ ਖੁੱਲੀ ਪਈ ਆ।
ਭਾਰਤ।
ਹਾਂ, ਆ ਕਿਹਨੇ ਲਿਖਤਾ ਭਾਰਤ?
ਪਤਾ ਨਹੀਂ, ਚਲੋ ਖੋਲੋ।
ਰਿੱਕੀ, ਤੂੰ ਗੱਡੀ ਨੂੰ ਦੱਸ ਯਾਰ ਕਿੱਡੀ।
ਵੀਰਪਾਲ ਨੇ ਤੁਹਾਨੂੰ ਇਹ, ਵੀਰਪਾਲ ਨੇ ਅੰਦਰ ਜਾਂਦੀ ਨੇ ਇਹ ਕਿਹਾ ਸੀ ਵੀ ਗੱਡੀ ਲੌਕ ਆ, ਤੁਸੀਂ ਕਿਹਾ ਸੀ ਵੀ ਲੌਕ ਆ।
ਇਹ ਕਹਿੰਦਾ ਨੰਬਰ ਵੇਖ ਕੇ ਕੋਈ
ਬਸ ਪੁੱਤ। ਲਓ ਬਈ, ਆਪਾਂ ਪਹੁੰਚ ਗਏ ਘਰ। ਹੁਣ ਆਪਾਂ ਕੱਪੜੇ ਕੁੱਪੜੇ ਬਦਲੀਏ, ਠੀਕ ਹੈ, ਚੇਂਜ ਕਰੀਏ, ਫਿਰ ਜਾਵਾਂਗੇ ਘਰਾਂ ਨੂੰ ਭਾਈ, ਪਿੰਡ ਚੱਲੀਏ। ਅੱਜ ਮੇਰੀ ਮਾਸੀ ਦੇ ਮੁੰਡੇ ਨੇ ਆਉਣਾ। ਓਏ ਚਾ ਛੋੜਿਆ ਮਿੱਥਿਆ ਬੈਗ।
ਮੈਂ ਤਾਂ ਤੁਸੀਂ ਐਂ ਕਰੋ, ਦੋਨੇ ਦੋਨੇ ਕਲਿੱਪਾਂ ਸੈਂਡ ਕਰ ਦੂੰਗਾ, ਦੋਨੇ ਪਾ ਦੂੰਗਾ।
ਠੀਕ ਹੈ ਆਂਟੀ ਜੀ, ਬਣਾਓ ਤੁਸੀਂ। ਕੀ ਬਣਾ ਰਹੇ ਹੋ ਹੁਣ? ਸਾਗ ਨੂੰ ਤੜਕਾ ਲੱਗੀ ਜਾਂਦਾ ਹੈ। ਠੀਕ ਹੈ, ਠੀਕ ਹੈ। ਹੈ ਨਹੀਂ ਸੀ ਇਹ ਦਾਣੇ ਪਾਣੀ ਦੀ ਖੇਡ ਆ ਸਭ, ਦਾਣੇ ਪਾਣੀ ਦੀ ਖੇਡ ਆ ਇਹ ਸਭ।
ਕਿਹੜਾ ਫਿਰ ਦੂਜਾ ਬੇਲ ਵਾਲਾ?
ਮੇਰਾ ਨਹੀਂ, ਚਲਾਈ ਦਾ। ਬੇੜ ਵਾਲਾ ਵੀ ਬਹੁਤ ਵਧੀਆ ਬਣਦਾ। ਚਲਾਈ ਪਾਲਕ, ਉਹਦੇ ਨਾਲ ਤੇਜ਼ਾਬ ਨਹੀਂ ਬਣਦਾ। ਤਾਂ ਸਾਗ ਤਾਂ ਕਿਸੇ ਚੀਜ਼ ਦਾ ਮਰਜ਼ੀ ਬਣਾ ਲਓ, ਬਸ ਹਰੀ ਹੋਣੀ ਚਾਹੀਦੀ।
ਵਧੀਆ ਹੀ ਬਣਦਾ। ਹਾਂ, ਠੀਕ ਹੈ।
ਧਨੀਆ ਵਾਲੋ, ਮੇਥੇ, ਮੇਥੀ, ਪਾਲਕ।
ਪਹੁੰਚ ਕੇ ਤੁਹਾਨੂੰ ਸਾਰਿਆਂ ਨੂੰ ਫੋਨ ਕਰ ਦਾਂਗੇ। ਬਾਏ ਬਾਏ, ਫਿਰ ਮਿਲਤੇ ਹੈ।
ਜਿਹੜੀ ਹੁੰਦੀ ਆ ਉਹ ਨਾਲ ਕਾਨਫਰੰਸ ਕਾਲ ਤੇ ਦੱਸ।
ਠੀਕ ਹੈ, ਠੀਕ ਹੈ।
ਹਾਂ, ਫੋਨ ਚੱਕ ਵੀ ਲਿਆ ਕਰੋ, ਇਹ ਮੇਨ ਮੁੱਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਚਲੋ ਜੁਲਾਈ ਨੂੰ ਤਰੀਕ ਦੇ।
ਲਓ ਬਈ ਗਾਇਸ, ਪਹੁੰਚ ਗਏ ਆਪਾਂ ਪਿੰਡ ਘੁੰਸਾਂ। ਠੀਕ ਹੈ। ਅਸੀਂ ਨਾ ਸਾਡਾ ਜਿਹੜਾ ਦੂਸਰਾ ਰਾਹ ਗਾ, ਉੱਥੇ ਉਹ ਵਾਲੇ ਸੀਗੇ, ਕੀ ਸੀਗੇ ਰਿੱਕੀ? ਪਾਣੀ ਵਾਲਾ ਸੀ ਹਨਾ,
ਉਹ ਬੈਡ ਨੈਕਸਟ ਡੇ ਅੱਜ ਤਾਂ।
ਤੇ ਪਾਣੀ ਵਾਲਾ ਸੀਗਾ, ਫਿਰ ਇੱਧਰ ਰਾਹ ਸਹੀ ਹੈ।
ਤੇ ਅਸੀਂ ਘੁੰਮ ਕੇ ਆਉਣੇ ਹੁੰਦੇ, ਸਾਡੇ ਪਿੰਡੋਂ ਚਾਰ ਰਾਹ ਹੁੰਦੇ ਮੇਨ ਰੋਡ ਤੋਂ, ਤਿੰਨ ਤਿੰਨ ਹੋ ਗਏ।
ਹਾਂਜੀ, ਤਿੰਨ
ਅਸੀਂ ਇੱਕ ਟਰਾਈ ਕਰਦੇ ਆਂ ਜੀ, ਉਹ ਮਿਸ, ਫਿਰ ਦੂਜਾ, ਉਹ ਮਿਸ, ਫਿਰ ਤੀਜਾ।
ਤਿੰਨ ਰਾਹ ਜਾਂਦੇ ਆ। ਹਾਂ, ਆਹ ਸਾਡਾ ਰਾਹ ਤੀਜਾ।
ਅੱਧਾ ਅੱਧਾ ਕਿਲੋਮੀਟਰ ਦੇ ਫਰਕ ਨਾਲ ਨੇ।
ਸਾਰਿਆਂ ਨੂੰ ਇੱਧਰੋਂ ਬਰਨਾਲੇ ਕੰਨੀਓ ਪਹਿਲਾ ਰਾਹ, ਉਧਰੋਂ ਬਠਿੰਡੇ ਕੰਨੀਓ ਇਹ ਤੀਜਾ ਰਾਹ ਗਾ।
ਤੀਜਾ,
ਇੱਥੇ ਪਾਣੀ ਨਹੀਂ ਨਾ ਖੜਦਾ।
ਕਿਉਂਕਿ ਪਹਿਲਾਂ ਅਸੀਂ ਭੁੱਲ ਗਏ ਮੁੜਨਾ।
ਹੂੰ ਹੂੰ
ਉਹ ਸਾਰਿਆਂ ਨਾਲੋਂ ਵਧੀਆ ਉਹ ਰਾਹ ਗਾ। ਅਸੀਂ ਗੱਲਾਂ ਕਰਦੇ ਕਰਦੇ ਦਿਮਾਗ ਚੋਂ ਨਿਕਲ ਗਿਆ।
ਸਾਰਿਆਂ ਨੂੰ ਵਧੀਆ।
ਫਿਰ ਦੂਜਾ ਸਾਡਾ ਖਤਰਨਾਕ ਰਾਹ ਗਾ, ਜਿਹੜਾ ਪਿੰਡ ਦਾ ਮੇਨ ਆ, ਉੱਥੇ ਐਡੇ ਐਡੇ ਚੱਲ ਆ, ਗੱਡੀ ਧੋਤੀ ਹੋਵੇ ਤਾਂ ਸਾਰੀ ਗੱਡੀ ਦਾ ਸੱਤਿਆਨਾਸ਼ ਹੈ।
ਹਾਂ, ਉੱਥੇ ਚਾਲੇ ਨੇ, ਤਾਂ ਕਰਕੇ ਫਿਰ ਅਸੀਂ ਹੁਣ
ਤੇ ਅਸੀਂ ਤੀਜਾ ਚੂਜ਼ ਕੀਤਾ।
ਆਹ ਵਾਲਾ। ਚਲੋ ਮਿਲਦੇ ਆਂ ਘਰੇ ਜਾ ਕੇ ਮੰਮੀ ਵਰਗਿਆਂ।
ਡੈਡੀ ਹੁਣੇ ਜੀ ਖੜੇ ਨੇ ਜੀ ਸਾਹਮਣੇ।
ਓਏ।
ਦਾਦਾ ਜੀ, ਦਾਦਾ ਜੀ ਨੂੰ ਸਤਿ ਸ਼੍ਰੀ ਅਕਾਲ ਬੁਲਾਓ। ਕਹਿ ਦਾਦਾ ਜੀ ਸਤਿ ਸ਼੍ਰੀ ਅਕਾਲ। ਹੱਸੀ ਜਾਂਦਾ ਡੈਡੀ।
ਇਹ ਬਿਜਲੀ ਜਾਂਦਾ।
ਅੱਛਾ, ਉਹਦੇ ਦਾਦੀ ਇੱਥੇ ਕੱਢ ਲਾਂਗੇ ਰਿੱਕੀ, ਇੱਥੇ ਹੀ ਕੱਢ ਲਾਂਗੇ।
ਸਮਾਨ ਕੱਢਣਾ ਫਿਰ ਇੱਥੇ ਹੀ ਕੱਢ ਲਾਂਗੇ ਨਾ।
ਇੱਥੇ ਕੱਢ ਲਾਂਗੇ, ਇੱਧਰ ਹੀ ਲੈ ਜਾਵਾਂਗੇ ਕੱਢ ਕੇ। ਉਹਦੇ ਦਾਦਾ ਜੀ ਨੂੰ ਸਤਿ ਸ਼੍ਰੀ ਅਕਾਲ ਕਰ ਦੋ। ਬਾਏ। ਕੀ ਕਹਿੰਦੀ ਦਾਦੀ? ਬਾਏ ਬਾਏ ਕਹਿੰਦੀ ਦਾਦੀ। ਓਏ।
ਕੋਈ ਰਿਸਪੌਂਸ ਨਹੀਂ।
ਕੋਈ ਰਿਸਪੌਂਸ ਦੇ। ਹੱਸੀ ਜਾਂਦਾ, ਹੱਸੀ ਜਾਂਦਾ ਉੱਧਰ ਖੜਾ। ਜਾਓ ਦਾਦੀ ਕੋਲੇ, ਜਾਓ ਦਾਦੀ ਕੋਲੇ, ਦਾਦੀ ਕੋਲੇ ਜਾਓ। ਲਓ ਬਈ ਗਾਇਸ, ਠੀਕ ਆ, ਤੇ ਵਿਆਹ ਆਪਾਂ ਦੇਖ ਆਏ ਤੇ ਬਹੁਤ ਵਧੀਆ ਰਿਹਾ ਵਿਆਹ। ਖਾਣਾ ਪੀਣਾ ਐਨ ਪੂਰਾ ਗੁੱਡ ਸੀਗਾ। ਗਰਮੀ ਦਾ ਵਿਆਹ ਸੀਗਾ ਪਰ ਹਾਲ ਸਾਰਾ ਏਸੀ ਸੀਗਾ, ਤਾਂ ਵਿਆਹ ਦੇਖ ਕੇ ਪੂਰਾ ਮਜ਼ਾ ਆ ਗਿਆ। ਬਹੁਤ ਹੀ ਇੰਜੋਏ ਕੀਤਾ, ਇਦਾਂ ਲੱਗਿਆ ਹੀ ਨਹੀਂ ਹੈਗਾ ਵੀ ਗਰਮੀ ਵਾਲੀ ਆ। ਪਰ ਹਾਂ, ਇਹ ਜ਼ਰੂਰ ਆ ਵੀ ਗਰਮੀ ਵਾਲਾ ਵਿਆਹ ਹੈ ਨਾ ਰਿੱਕੀ, ਜਦੋਂ ਏਸੀ 'ਚ ਬੈਠੇ ਰਹਿੰਦੇ ਆ, ਇੱਕਦਮ ਬਾਹਰ ਆਉਣੇ ਆ, ਫੇਰ ਨਿਕਲਦਾ ਭੁਚਾਲ ਗਰਮੀ ਵਾਲਾ, ਫੇਰ ਪਤਾ ਲੱਗਦਾ ਵੀ ਕੀ ਭਾਅ ਵਿਕਦੀ ਆ। ਤੇ ਪਰ ਅਸੀਂ ਲਾਈਟ ਜਿਹੀ ਕੱਪੜੇ ਪਾ ਕੇ ਗਏ ਸੀਗੇ, ਲਾਈਟ ਜਿਹਾ ਮੇਕਅਪ ਕੀਤਾ ਸੀ, ਕੋਈ ਬਾਹਲਾ ਓਵਰ ਜਾਂ ਉਦਾਂ ਦਾ ਕੁਝ ਕੀਤਾ ਹੀ ਨਹੀਂ ਸੀ ਵੀ ਆਪਦੇ ਆਪ ਨੂੰ ਦੇਖ ਕੇ ਵੀ ਗਰਮੀ ਲੱਗੀ ਜਾਵੇ। ਤਾਂ ਵਧੀਆ ਰਿਹਾ, ਬਹੁਤ ਵਧੀਆ, ਫੁੱਲ ਇੰਜੋਏ ਕੀਤਾ। ਜੁਝਾਰ ਨੇ ਬਹੁਤ ਇੰਜੋਏ ਕੀਤਾ। ਜੁਝਾਰ ਤਾਂ ਦੇ ਗੇੜਾ ਡੀਜੇ ਵਾਲਿਆਂ ਕੋਲ, ਠੀਕ ਆ, ਉੱਧਰ ਭੱਜ ਜਿਆ ਕਰੇ। ਇਹਨੂੰ ਤਾਂ ਪੂਰਾ ਐਂ ਖੁੱਲੀ ਜਗ੍ਹਾ ਮਿਲ ਗਈ ਸੀਗੀ ਇੰਜੋਏ ਕਰਨ ਨੂੰ। ਇਹ ਹੋ ਜਾਊਗਾ, ਹੋ ਜਾਊਗਾ, ਥੋੜਾ ਟਾਈਮ ਲੱਗੂਗਾ, ਹੋ ਜਾਊਗਾ। ਚਲੋ ਬਈ, ਇਹ ਸੀਗਾ ਆਪਣਾ ਅੱਜ ਦਾ ਬਲੌਗ। ਮਿਲਦੇ ਆਪਾਂ ਕੱਲ ਨੂੰ ਨੈਕਸਟ ਬਲੌਗ ਦੇ ਵਿੱਚ, ਠੀਕ ਹੈ। ਤਦ ਤੱਕ ਲਈ ਜੁੜੇ ਰਹੋ ਮੇਰੇ ਚੈਨਲ ਦੇ ਨਾਲ, ਖੁਸ਼ ਰਹੋ, ਆਬਾਦ ਰਹੋ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Bye bye.